ਕਸੁਅਕ ਪੜ੍ਹੀਐ ਗਿਆਨ। ਐ ਭਾਈ, ਮਨ ਨੂੰ ਸਮਝਾਉਣ ਦੇ ਲਈ ਤੁਸੀਂ ਕੁਝ ਗਿਆਨ ਪੜ੍ਹੋ ਤੇ ਸਭ ਤੋਂ ਚੰਗਾ ਤੇ ਸੁਚੱਜਾ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਕਿਉਂਕਿ ਉਹ ਗਿਆਨ ਹੈ ਜਿਹੜਾ ਗਿਆਨ ਸਰਬ ਸਾਂਝਾ ਹੈ, ਕਿਸੇ ਇੱਕ ਧਰਮ ਦਾ ਨਹੀਂ, ਕਿਸੇ ਇੱਕ ਮਨੁੱਖ ਦਾ ਨਹੀਂ, ਕਿਸੇ ਜਾਤ ਪਾਤ ਦਾ ਨਹੀਂ। ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ, ਚਾਰੇ ਵਰਨਾਂ ਦੇ ਲਈ ਸਾਂਝਾ ਉਪਦੇਸ਼ ਹੈ ਗੁਰਬਾਣੀ ਦੇ ਅੰਦਰ। ਇਸ ਕਰਕੇ ਜਿਹੜਾ ਕੋਈ ਵਿਅਕਤੀ ਇਸ ਗਿਆਨ ਨੂੰ ਪੜ੍ਹਦਾ ਹੈ, ਸਮਝਦਾ ਹੈ, ਸਮਝੋ ਉਹ ਹਰ ਕੇ ਮਾਰਗ ਤੇ ਚੱਲ ਪੈਂਦਾ ਹੈ। ਇਸ ਲਈ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ ਕਿ ਜਿੰਨਾ ਕੁ ਸਮਾਂ ਮਿਲੇ ਗੁਰੂ ਜੀ ਦੀ ਬਾਣੀ ਤੋਂ ਗਿਆਨ ਲਈਏ, ਸਮਝ ਲਈਏ, ਤਾਂ ਕਿ ਸਾਨੂੰ ਜੀਵਨ ਜਾਚ ਆ ਜਾਏ। ਆਓ ਚੱਲ ਰਹੀ ਲੜੀਵਾਰ ਕਥਾ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ ਦੀ ਵਿਚਾਰ ਆਪਾਂ ਕਰ ਰਹੇ ਹਾਂ ਤੇ ਕੱਲ੍ਹ ਤੱਕ ਅੱਠ ਪੌੜੀਆਂ ਦੀ ਵਿਚਾਰ ਆਪਾਂ ਕੀਤੀ ਸੀ। ਅੱਜ ਨੌਵੀਂ ਪੌੜੀ ਤੋਂ ਵਿਆਖਿਆ ਦੇ ਰੂਪ ਵਿੱਚ ਗੁਰਬਾਣੀ ਦੀ ਵਿਚਾਰ ਕਰੀਏ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕੀ ਉਪਦੇਸ਼ ਕਰਦੇ ਨੇ, ਆਓ ਪਿਆਰ ਨਾਲ ਨੌਵੀਂ ਪੌੜੀ ਤੋਂ ਸਮਝੀਏ। ਪਿਆਰ ਨਾਲ ਇਕਾਗਰਤਾ ਬਣਾਓ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ। ਆਵੋ ਸੰਤ ਪਿਆਰਿਓ, ਅਕਥ ਕੀ ਕਰਹਿ ਕਹਾਣੀ। ਨੌਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਆਵੋ ਸੰਤ ਪਿਆਰਿਓ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਦੁਨੀਆ ਦੇ ਲੋਕਾਂ ਨੂੰ ਬਹੁਤ ਹੀ ਇੱਜ਼ਤ ਤੇ ਮਾਣ ਸਤਿਕਾਰ ਵਾਲੇ ਲਫ਼ਜ਼ ਵਰਤ ਕੇ ਸੰਤ ਸ਼ਬਦ ਆਖਿਆ, ਹੇ ਸੰਤ ਜਨੋ। ਫਿਰ ਅੱਗੇ ਲਿਖਿਆ ਪਿਆਰਿਓ, ਹੇ ਪਿਆਰ ਕਰਨ ਵਾਲਿਓ, ਆਓ ਸਾਰੇ ਇਕੱਠੇ ਹੋਈਏ। ਅਕਥ ਕੀ ਕਰਹਿ ਕਹਾਣੀ, ਇਕੱਠੇ ਹੋ ਕੇ ਭਾਵ ਸੰਗਤ ਰੂਪ ਹੋ ਕੇ। ਅਕਥ, ਅਕਥ ਦਾ ਭਾਵ ਜਿਹੜਾ ਨਾ ਕਥਿਆ ਜਾਣ ਵਾਲਾ ਹੈ, ਪਰਮੇਸ਼ਰ ਵਾਹਿਗੁਰੂ। ਅਕਥ ਕੀ ਕਰਹਿ ਕਹਾਣੀ, ਕਹਿੰਦੇ ਆਓ ਉਹਦੀਆਂ ਕਹਾਣੀਆਂ ਪਾਈਏ, ਬਾਤਾਂ ਪਾਈਏ, ਉਹਦੀਆਂ ਵਿਚਾਰਾਂ ਕਰੀਏ। ਭਾਵ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਆ ਜਾਓ, ਆਪਾਂ ਰੱਬ ਦੀਆਂ ਗੱਲਾਂ ਕਰੀਏ। ਕਰਹਿ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ।
ਆਓ ਆਪਾਂ ਮਿਲ ਕੇ ਗੱਲਾਂ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਰੱਬ ਦੀਆਂ ਕਹਾਣੀਆਂ ਕਰਦੇ ਹਾਂ ਉਹਦੀਆਂ। ਕਰਹਿ ਕਹਾਣੀ ਅਕਥ ਕੇਰੀ, ਦੁਬਾਰਾ ਫਿਰ ਕਹਿੰਦੇ ਨੇ ਕਰਹਿ ਕਹਾਣੀ ਅਕਥ ਕੇਰੀ, ਉਸ ਅਕਥ ਦੀ ਨਾ ਕਥੇ ਜਾਣ ਵਾਲੇ ਰੱਬ ਦੀ, ਵਾਹਿਗੁਰੂ ਦੀ ਗੱਲ ਕਰੀਏ। ਕਿਤ ਦੁਆਰੈ ਪਾਈਐ, ਆਪਾਂ ਮਿਲ ਕੇ ਵਿਚਾਰ ਚਰਚਾ ਕਰੀਏ ਵੀ ਉਹ ਕਿਹੜੇ ਤਰੀਕੇ ਦੇ ਨਾਲ ਪਾਇਆ ਜਾ ਸਕਦਾ ਹੈ। ਕਿਤ ਦੁਆਰੈ ਪਾਈਐ, ਕਿਹੜੇ ਤਰੀਕੇ ਦੇ ਨਾਲ ਪਾਇਆ ਜਾ ਸਕਦਾ ਹੈ, ਕਿਸ ਤਰੀਕੇ ਦੇ ਨਾਲ ਉਸ ਵਾਹਿਗੁਰੂ ਦਾ ਮਿਲਾਪ ਹੋ ਸਕਦਾ ਹੈ, ਕਿਵੇਂ ਉਹਨੂੰ ਮਿਲਿਆ ਜਾ ਸਕਦਾ ਹੈ। ਆਓ ਸਾਰੇ ਮਿਲ ਕੇ ਆਪਾਂ ਇਕੱਤਰ ਹੋ ਕੇ ਰੱਬ ਦੀ ਗੱਲ ਕਰੀਏ। ਗੁਰੂ ਅਮਰਦਾਸ ਮਹਾਰਾਜ ਸਾਨੂੰ ਉਪਦੇਸ਼ ਕਰਦੇ ਨੇ ਤੇ ਚੇਤੇ ਰੱਖਿਓ, ਜੇ ਰੱਬ ਨੂੰ ਮਿਲਣਾ ਚਾਹੁੰਦੇ ਹਾਂ ਤਾਂ ਸਾਨੂੰ ਮਿਲਿਆਂ ਨੂੰ ਮਿਲਣਾ ਪੈਣਾ ਹੈ। ਜਿਹੜੇ ਪਹਿਲਾਂ ਰੱਬ ਨੂੰ ਮਿਲੇ ਹੋਏ ਨੇ, ਭਾਵ ਜਿਹੜੇ ਰੱਬ ਨੂੰ ਜਾਣਦੇ ਨੇ, ਉਹਨਾਂ ਨੂੰ ਮਿਲਣਾ ਪੈਣਾ ਹੈ। ਜਿਹੜੇ ਦਿੱਲੀ ਗਏ ਹੋਏ ਨੇ, ਪਹਿਲਾਂ ਉਹਨਾਂ ਤੋਂ ਰਸਤਾ ਪੁੱਛਣਾ ਪੈਣਾ ਵੀ ਦਿੱਲੀ ਨੂੰ ਕਿਹੜਾ ਰਾਹ ਜਾਂਦਾ ਹੈ। ਭਾਵੇਂ ਨੈੱਟ ਤੋਂ ਪੁੱਛ ਲਓ, ਭਾਵੇਂ ਬੰਦਿਆਂ ਤੋਂ ਪੁੱਛ ਲਓ। ਜਿਹੜੇ ਨੇ ਦਿੱਲੀ ਗਿਆ ਹੀ ਨਹੀਂ, ਉਹ ਤੁਹਾਨੂੰ ਕੀ ਰਸਤਾ ਦੱਸੂਗਾ, ਉਹਨੂੰ ਖੁਦ ਨਹੀਂ ਪਤਾ ਹੈ। ਤੇ ਜੇ ਆਪਾਂ ਸੋਚੀਏ ਵੀ ਮੈਂ ਤਾਂ ਘਰੇ ਬੈਠਾ ਹੀ ਬਾਣੀ ਪੜ੍ਹਦਾ ਹੁੰਦਾ ਜੀ, ਘਰੇ ਬੈਠੇ ਰੱਬ ਰੱਬ ਕਰਦਾ ਹੁੰਦਾ, ਚੰਗੀ ਗੱਲ ਹੈ, ਘਰੇ ਕਰ, ਦ੍ਰਿੜ ਰੋਜ਼ ਜਾਪ ਕਰਨਾ ਚੰਗੀ ਗੱਲ ਹੈ, ਪਰ ਸਿੱਖਣ ਵਾਸਤੇ, ਪੁੱਛਣ ਵਾਸਤੇ, ਗਿਆਨ ਲੈਣ ਵਾਸਤੇ ਸਾਨੂੰ ਸੰਗਤੀ ਰੂਪ ਹੋਣਾ ਪੈਣਾ ਹੈ। ਇਹ ਸੱਚਾਈ ਹੈ। ਸਕੂਲ ਵਿੱਚ ਜਾਣਾ ਪੈਣਾ ਹੀ ਪੈਣਾ ਹੈ, ਉਹਦੇ ਤੋਂ ਬਿਨਾਂ ਸਰਟੀਫਿਕੇਟ ਨਹੀਂ ਮਿਲ ਸਕਦਾ। ਇਹੋ ਹੀ ਚੀਜ਼ ਦਾ ਖੰਡਨ ਗੁਰੂ ਸਾਹਿਬ ਜੀ ਨੇ ਕੀਤਾ ਸੀ। ਪੁਰਾਤਨ ਸਮਿਆਂ ਦੇ ਵਿੱਚ ਲੋਕ ਘਰ-ਬਾਰ ਛੱਡ ਕੇ ਜੰਗਲਾਂ ਵਿੱਚ, ਇਕਾਂਤ ਵਿੱਚ ਚਲੇ ਜਾਂਦੇ ਸੀ, ਜਾਂ ਲੋਕ ਭੋਰਿਆਂ ਵਿੱਚ ਬੈਠ ਕੇ ਹਠ ਕਰਕੇ ਤਪੱਸਿਆ ਕਰਨ ਲੱਗ ਜਾਂਦੇ ਸੀ। ਇਸੇ ਪ੍ਰਥਾ ਨੂੰ ਗੁਰੂ ਸਾਹਿਬ ਜੀ ਨੇ ਖੰਡਨ ਕੀਤਾ, ਭਾਈ ਉਹ ਚੰਗੀ ਗੱਲ ਨਹੀਂ ਹੈ। ਪਹਿਲਾਂ ਰੱਬ ਬਾਰੇ ਜਾਣੋ, ਜਿੱਥੇ ਤੁਸੀਂ ਜਾਣਾ ਹੈ, ਜਿਹੜੀ ਮੰਜ਼ਿਲ ਤੇ ਪਹੁੰਚਣਾ ਹੈ, ਪਹਿਲਾਂ ਉਹਦੇ ਬਾਰੇ ਗਿਆਨ ਲਓ, ਉਹ ਮਿਲੇਗਾ ਕਿਵੇਂ, ਉਹ ਮੰਜ਼ਿਲ ਤੇ ਪਹੁੰਚਿਆ ਕਿਵੇਂ ਜਾਣਾ ਹੈ। ਪਹਿਲਾਂ ਸਿੱਖਿਆ ਲਓ, ਉਸ ਤੋਂ ਬਾਅਦ ਫਿਰ ਘਰ ਜਾ ਕੇ ਉਸ ਮਾਰਗ ਤੇ ਚੱਲਣਾ ਕਰੋ। ਇਸ ਕਰਕੇ ਗੁਰੂ ਸਾਹਿਬ ਜੀ ਵੀ ਇੱਥੇ ਸਾਨੂੰ ਸਮਝਾਉਣਾ ਕਰਦੇ ਨੇ, ਆਓ ਭਾਈ ਸਾਰੇ ਰਲ ਕੇ ਮਿਲ ਕੇ ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਕਹਿੰਦੇ ਸਾਰੇ ਗੱਲਾਂ ਕਰੀਏ, ਵਿਚਾਰਾਂ ਕਰੀਏ ਵੀ ਕਿਹੜੇ ਤਰੀਕੇ ਦੇ ਨਾਲ ਰੱਬ ਨੂੰ ਪਾਇਆ ਜਾ ਸਕਦਾ, ਕਿਸ ਰਾਹੀਂ ਉਹ ਰੱਬ ਮਿਲੇਗਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਫਿਰ ਆਪ ਹੀ ਹੁਣ ਗੁਰੂ ਸਾਹਿਬ ਜੀ ਜਵਾਬ ਦਿੰਦੇ ਨੇ, ਕਹਿੰਦੇ ਜਦੋਂ ਤੁਸੀਂ ਇਕੱਤਰ ਹੋ ਗਏ, ਫਿਰ ਹੁਣ ਤੁਹਾਨੂੰ ਮੈਂ ਉਪਦੇਸ਼ ਦਿੰਦਾ, ਸਮਝਾਉਣਾ ਹਾਂ ਭਾਈ, ਤਨ ਤੁਹਾਡਾ ਸਰੀਰ, ਮਨ, ਮਨ ਦੇ ਵਿੱਚ ਜਿਹੜੇ ਫੁਰਨੇ ਚੱਲਦੇ ਨੇ, ਉਹ ਫੁਰਨੇ ਵੀ ਕਹਿੰਦੇ ਗੁਰੂ ਨੂੰ ਦੇ ਦਿਓ। ਧਨ, ਧਨ ਦੌਲਤ, ਪੈਸਾ ਆਦਿਕ, ਰਸਤਾਂ ਵਸਤਾਂ, ਸਮਾਜਿਕ ਵਸਤੂਆਂ ਜਿੰਨੀਆਂ ਵੀ ਨੇ ਲੋੜੀਂਦੀਆਂ, ਇਹ ਸਾਰੀਆਂ ਧਨ ਚ ਆ ਜਾਂਦੀਆਂ ਨੇ। ਹੁਣ ਗੁਰੂ ਜੀ ਕਹਿੰਦੇ ਸਭ ਇਹ ਤਿੰਨੇ ਚੀਜ਼ਾਂ, ਤੇਰਾ ਤਨ ਵੀ, ਤੇਰਾ ਮਨ ਵੀ ਤੇ ਧਨ ਵੀ, ਸੌਂਪ ਗੁਰ ਕੋ ਭਾਈ, ਗੁਰੂ ਨੂੰ ਸੌਂਪ ਦੇ, ਸਮਰਪਣ ਕਰ ਦੇ ਗੁਰੂ ਨੂੰ। ਹੱਕ ਬਣਦਾ ਇਹ ਗੱਲ ਕਹਿਣ ਦਾ, ਤੇਰਾ ਦਿੱਤਾ ਖਾਵਣਾ, ਕਿਉਂਕਿ ਪਰਮੇਸ਼ਰ ਦਾ ਹੀ ਦਿੱਤਾ ਹੋਇਆ ਹੈ। ਸਭ ਕੁਝ ਦੇਣ ਵਾਲਾ ਕਰਤਾ ਧਰਤਾ ਹੀ ਪਰਮੇਸ਼ਰ ਹੈ। ਜੇ ਉਸੇ ਨੂੰ ਉਹਦੀਆਂ ਵਸਤੂਆਂ ਦੇ ਦਿਆਂਗੇ ਕੋਈ ਫਰਕ ਨਹੀਂ ਪੈਂਦਾ ਹੈ, ਕਿਉਂਕਿ ਆਪਣਾ ਤਾਂ ਇੱਥੇ ਕੁਝ ਵੀ ਨਹੀਂ। ਬਾਣੀ ਤਾਂ ਸਾਨੂੰ ਸਪਸ਼ਟ ਕਹਿੰਦੀ ਹੈ, ਮੇਰਾ ਮੁਝ ਮੈਂ ਕਿਸ ਨਹੀਂ, ਜੋ ਕਿਸ ਹੈ ਸੋ ਤੇਰਾ। ਸਭ ਕੁਝ ਹੀ ਪਰਮੇਸ਼ਰ ਦਾ, ਸਭ ਕੁਝ ਦੇਣ ਵਾਲਾ ਹੀ ਉਹ ਹੈ। ਇਸ ਕਰਕੇ ਗੁਰੂ ਜੀ ਵੀ ਕਹਿੰਦੇ ਨੇ ਭਾਈ ਜਿਸ ਦਾ ਹੈ ਤੂੰ ਉਸੇ ਨੂੰ ਸਭ ਕੁਝ ਸੌਂਪ ਦੇ, ਫਿਰ ਉਸ ਤੋਂ ਬਾਅਦ ਹੁਕਮ ਮੰਨਿਆ ਪਾਈਐ। ਕਹਿੰਦੇ ਫਿਰ ਉਸ ਤੋਂ ਬਾਅਦ ਗੁਰੂ ਦਾ ਹੁਕਮ ਮੰਨੀ। ਪਹਿਲਾਂ ਆਪਣਾ ਆਪ ਸਮਰਪਣ ਕਰੀ ਗੁਰੂ ਨੂੰ। ਜਿਵੇਂ ਸਾਡੇ ਘਰ ਦਾ ਬੱਚਾ ਫੌਜ ਵਿੱਚ ਜਾਂਦਾ ਹੈ, ਪੁਲਿਸ ਵਿੱਚ ਜਾਂਦਾ ਹੈ, ਕਿਸੇ ਸਰਕਾਰੀ ਅਹੁਦੇ ਤੇ ਜਾਂਦਾ ਹੈ, ਨੌਕਰੀ ਵਿੱਚ ਜਾਂਦਾ ਹੈ, ਉੱਥੇ ਜਾ ਕੇ ਆਪਣਾ ਆਪ ਸਮਰਪਣ ਕਰਦਾ ਹੈ ਸਰਕਾਰ ਨੂੰ, ਮਹਿਕਮੇ ਨੂੰ, ਵੀ ਅੱਜ ਤੋਂ ਬਾਅਦ ਮੈਂ ਤੁਹਾਡਾ ਹਾਂ। ਫਿਰ ਉਹ ਆਪਣਾ ਰੂਲ ਰੈਗੂਲਰ ਦਿੰਦੇ ਨੇ, ਉਹ ਆਪਣੇ ਮੁਤਾਬਕ ਕਾਨੂੰਨ ਦੇ ਮੁਤਾਬਕ ਉਹਨੂੰ ਚੀਜ਼ਾਂ ਦੱਸਦੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਕੋਰਸ ਹੋ ਗਿਆ, ਸਿਖਲਾਈ ਹੋ ਗਈ, ਲਫ਼ਜ਼ ਕੋਈ ਵੀ ਵਰਤ ਲਓ। ਫਿਰ ਉਹ ਆਪਣਾ ਕਾਨੂੰਨ ਦੱਸਦੇ ਨੇ ਵੀ ਆਹ ਆਹ ਤਰੀਕੇ ਦੇ ਨਾਲ ਤੂੰ ਕੰਮ ਕਰਦੇ ਨੇ ਤੇ ਆਹ ਆਹ ਅਫਸਰਾਂ ਦੇ ਹੁਕਮ ਤੂੰ ਮੰਨਣੇ ਨੇ। ਉਹ ਪਹਿਲਾਂ ਆਪਣਾ ਆਪ ਸਮਰਪਣ ਕਰਦਾ ਸਰਕਾਰ ਨੂੰ, ਫੌਜ ਵਿੱਚ ਜਾ ਕੇ ਉਹਨਾਂ ਦਾ ਬਣ ਜਾਂਦਾ, ਸਾਰਾ ਕੁਝ ਉਹਨਾਂ ਨੂੰ ਦੇ ਦਿੰਦਾ ਹੈ। ਫਿਰ ਉਹ ਆਪਣੇ ਤਰੀਕੇ ਦੇ ਨਾਲ ਹੁਕਮ ਆਰਡਰ ਦਿੰਦੇ ਨੇ ਵੀ ਆਹ ਕਰ। ਹੁਣ ਗੁਰੂ ਸਾਹਿਬ ਜੀ ਵੀ ਸਾਨੂੰ ਇਹੋ ਹੀ ਸਮਝਾਉਂਦੇ ਨੇ, ਐ ਬੰਦੇ ਤੂੰ ਆਪਣਾ ਤਨ ਤੇ ਮਨ ਧਨ ਗੁਰੂ ਨੂੰ ਸਮਰਪਣ ਕਰਕੇ ਫਿਰ ਉਸ ਤੋਂ ਬਾਅਦ ਹੁਕਮ ਮੰਨਿਆ, ਫਿਰ ਗੁਰੂ ਦਾ ਹੁਕਮ ਮੰਨੀ, ਫਿਰ ਉਸ ਤੋਂ ਬਾਅਦ ਪਾਈਐ। ਕਹਿੰਦੇ ਜਦੋਂ ਗੁਰੂ ਦਾ ਹੁਕਮ ਮੰਨੇਗਾ ਫਿਰ ਉਸ ਹੁਕਮ ਦੇ ਦੁਆਰਾ ਤੂੰ ਰੱਬ ਨੂੰ ਪਾ ਸਕਦਾ ਹੈ। ਹੁਣ ਫੌਜ ਵਿੱਚ ਗਿਆ, ਪੁਲਿਸ ਵਿੱਚ ਗਿਆ, ਸਰਕਾਰੀ ਨੌਕਰੀ ਕੀਤੀ, ਜਦੋਂ ਆਪਾਂ ਸਮਰਪਣ ਕਰਤਾ ਫੇਰ ਉਹਨੂੰ ਸਰਕਾਰੀ ਤਨਖਾਹ ਭਾਵ ਦੌਲਤ ਪੈਸਾ ਫੇਰ ਮਿਲਿਆ। ਜਿੰਨੀ ਦੇਰ ਤੱਕ ਆਪਾਂ ਸਮਰਪਣ ਨਹੀਂ ਕੀਤਾ ਉਹਨੂੰ ਕੁਝ ਨਹੀਂ ਮਿਲ ਸਕਦਾ, ਫਿਰ ਘਰੇ ਡੰਡੇ ਵਜਾਈਦੇ ਨੇ।
ਇਹ ਹਕੀਕਤ ਹੈ। ਇਸ ਕਰਕੇ ਗੁਰੂ ਜੀ ਸਾਨੂੰ ਇਹੋ ਹੀ ਗੱਲ ਸਮਝਾਉਂਦੇ ਨੇ, ਭਾਈ ਜੇ ਰੱਬ ਨੂੰ ਪਾਉਣਾ ਚਾਹੁੰਦਾ, ਮਿਲਣਾ ਚਾਹੁੰਦਾ ਹੈ, ਤਾਂ ਗੁਰੂ ਦਾ ਹੁਕਮ ਮੰਨ। ਹੁਕਮ ਮੰਨੋ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਇਹ ਗੁਰੂ ਦਾ ਹੁਕਮ ਕੀ ਹੈ? ਗੁਰੂ ਜੀ ਕਹਿੰਦੇ ਹੁਕਮ ਮੰਨੋ ਗੁਰੂ ਕੇਰਾ। ਹੇ ਸੱਜਣੋ, ਗੁਰੂ ਦਾ ਹੁਕਮ ਮੰਨੋ ਤੇ ਗੁਰੂ ਦਾ ਹੁਕਮ ਹੈ ਗਾਵੋ ਸੱਚੀ ਬਾਣੀ। ਇਹ ਹੁਕਮ ਹੈ ਗੁਰੂ ਦਾ, ਕਾਨੂੰਨ ਇਹ ਹੈ ਵੀ ਹਮੇਸ਼ਾ ਸੱਚ ਦੀ ਬਾਣੀ ਗਾਉਣੀ ਹੈ। ਹੁਣ ਸੱਚ ਦੀ ਬਾਣੀ ਜੇ ਸੰਸਾਰਕ ਪੱਧਰ ਤੇ ਗੱਲ ਕਰੀਏ ਤਾਂ ਹਰ ਵੇਲੇ ਸੱਚ ਬੋਲਣਾ, ਘਰ ਦੇ ਵਿੱਚ ਰਹਿ ਕੇ ਵੀ ਸੱਚਾਈ ਤੇ ਚੱਲਣਾ, ਇਹ ਹੈ ਸੱਚੀ ਬਾਣੀ, ਜਿਹਨੂੰ ਆਪਾਂ ਰੋਜ਼ ਦੀ ਰੋਜ਼ਮੱਰਾ ਦੀ ਬੋਲ ਬਾਣੀ ਕਹਿੰਦੇ ਹਾਂ ਵੀ ਫਲਾਣੇ ਬੰਦੇ ਦੀ ਬੋਲ ਬਾਣੀ ਕਿਵੇਂ ਦੀ ਆ। ਹਾਂ, ਤੁਹਾਡੀ ਬੋਲੀ ਵਿੱਚ ਕੁੜੱਤਣ ਹੋ ਸਕਦੀ ਹੈ, ਰੁੱਖਾਪਣ ਹੋ ਸਕਦਾ ਹੈ, ਲਫ਼ਜ਼ੀ ਲਫ਼ਜ਼ ਤੁਹਾਡੇ ਰੁੱਖੇ ਹੋ ਸਕਦੇ ਨੇ, ਪਰ ਸੱਚ ਦੇ ਹੋਣ। ਜੇ ਤੁਹਾਡੇ ਬੋਲ ਸੱਚ ਨੇ ਤਾਂ ਕੁੜੱਤਣ ਵਾਲੇ ਬੋਲ ਵੀ ਚੱਲ ਜਾਣਗੇ, ਖੁਦਾ ਦੇ ਦਰ ਤੇ ਮਨਜ਼ੂਰ ਨੇ। ਕਿਉਂਕਿ ਗੁਰੂ ਦਾ ਫੈਸਲਾ ਹੈ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਜੇ ਅੰਦਰੋਂ ਤੁਸੀਂ ਸੱਚੇ ਹੋ, ਸਹੀ ਹੋ, ਤੁਹਾਡੇ ਬਾਹਰ ਦੇ ਲਫ਼ਜ਼ ਕੌੜੇ ਨੇ, ਚੱਲ ਜਾਣਗੇ। ਪਰ ਇਹ ਨਾ ਹੋਵੇ ਬਾਹਰੋਂ ਜੀ ਜੀ ਹੋਵੇ, ਮਿੱਠੇ ਪੋਚੇ ਹੋਣ, ਮੁਖ ਮੈਂ ਰਾਮ ਬਗਲ ਮੈਂ ਸੁਰੀ, ਇਹ ਗੁਰੂ ਨੂੰ ਮਨਜ਼ੂਰ ਨਹੀਂ। ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਫਿਰ ਇਹ ਵੀ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਮੂੰਹ ਦਾ ਤੂੰ ਬੜਾ ਮਿੱਠਾ ਜੀ ਜੀ ਕਰਦਾ ਹੈ ਤੇ ਅੰਦਰ ਛੁਰੀਆਂ ਚਲਾਉਂਦਾ, ਅੰਦਰ ਤੇਰੇ ਕੂੜ ਭਰਿਆ ਪਿਆ ਹੈ, ਫੇਰ ਨਹੀਂ ਤੂੰ ਰੱਬ ਦੇ ਦਰ ਤੇ ਪ੍ਰਵਾਨ। ਫਿਰ ਰੱਬ ਨੇ ਤੈਨੂੰ ਕੱਚੇ ਨੂੰ ਕੱਢ ਲੈਣਾ ਹੈ, ਤੇਰੇ ਲਈ ਨਰਕਾਂ ਦੇ ਖੂਹ ਤਿਆਰ ਨੇ। ਗਾਵੋ ਸੱਚੀ ਬਾਣੀ, ਗੁਰੂ ਦਾ ਹੁਕਮ ਹੈ ਵੀ ਘਰ ਦੇ ਵਿੱਚ ਵੀ ਬੋਲ ਬਾਣੀ ਹੈ ਜਿਹੜੀ ਤੇਰੀ ਬਾਹਰੀ ਸੰਸਾਰਕ ਤੌਰ ਤੇ ਇਹ ਵੀ ਸੱਚ ਦੀ ਹੋਣੀ ਚਾਹੀਦੀ ਹੈ, ਸੱਚ ਦਾ ਮਾਰਗ ਹੋਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਅੰਦਰੀ ਅੰਦਰਲਾ ਭਾਵ ਹੈ ਸੂਖਮ ਸਰੀਰ ਵਾਲਾ, ਉਹਦੇ ਲਈ ਨਿਰੰਕਾਰ ਦੇ ਨਾਮ ਨਾਲ ਜੁੜਨਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਜਪਣਾ। ਅੰਦਰ ਵੀ ਸੱਚ ਦੀ ਬਾਣੀ ਗਾਉਣੀ ਹੈ, ਅੰਦਰੋਂ ਸੱਚ ਦੇ ਨਾਦ ਵੱਜਣੇ ਚਾਹੀਦੇ ਨੇ। ਇਹ ਗੁਰੂ ਦਾ ਹੁਕਮ ਹੈ, ਕਿਉਂਕਿ ਦੋਨੋਂ ਪੱਖ ਨੇ ਨਾ, ਬਾਹਰਲਾ ਵੀ ਤੇ ਅੰਦਰਲਾ ਵੀ। ਇਹ ਨਾ ਹੋਵੇ ਵੀ ਅੰਦਰ ਰਾਮ ਰਾਮ ਜਪੀ ਜਾਵੇ ਤੇ ਬਾਹਰ ਝੂਠ ਹੀ ਚੱਲੀ ਜਾਵੇ। ਫਿਰ ਫਿਰ ਗੁਰੂ ਜੀ ਇਹ ਵੀ ਕਹਿੰਦੇ ਨੇ, ਜਹ ਝੂਠ ਤਹ ਪਾਪ ਹੈ। ਕਹਿੰਦੇ ਜੇ ਤੂੰ ਝੂਠ ਬੋਲਦਾ ਫਿਰ ਸਭ ਤੋਂ ਵੱਡਾ ਪਾਪ ਹੈ। ਜਹ ਖਿਮਾ ਤਹ ਆਪ ਹੈ। ਜੇ ਤੇਰੇ ਅੰਦਰ ਸਚਾਈ ਹੈ, ਪਿਆਰ ਹੈ, ਇਸ਼ਕ ਹੈ, ਫਿਰ ਕਹਿੰਦੇ ਉੱਥੇ ਰੱਬ ਆਪ ਖੜਾ ਹੋ ਜਾਂਦਾ ਹੈ।
ਇਹ ਗੁਰੂ ਜੀ ਦਾ ਫੈਸਲਾ ਹੈ। ਇਸ ਕਰਕੇ ਇੱਥੇ ਵੀ ਸਮਝਾ ਰਹੇ ਹਨ, ਭਾਈ ਹੁਕਮ ਮੰਨੋ ਗੁਰੂ ਕੇਰਾ, ਗੁਰੂ ਦਾ ਹੁਕਮ ਮੰਨਣਾ ਤੇ ਗੁਰੂ ਦਾ ਹੁਕਮ ਕੀ ਹੈ? ਗਾਵੋ ਸੱਚੀ ਬਾਣੀ, ਹਮੇਸ਼ਾ ਸੱਚ ਦੀ ਬਾਣੀ ਨੂੰ ਗਾਉਣਾ। ਕਹੈ ਨਾਨਕ ਸੁਣੋ ਸੰਤੋ, ਕਥਿਓ ਅਕਥ ਕਹਾਣੀ। ਨੌਵੀਂ ਪੌੜੀ ਦੀ ਆਖਰ ਦੀਆਂ ਪੰਕਤੀਆਂ ਵਿੱਚ ਫਿਰ ਕਹਿੰਦੇ ਨੇ, ਕਹੈ ਨਾਨਕ, ਕਹਿੰਦੇ ਮੈਂ ਨਾਨਕ ਰੂਪ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਸੁਣੋ ਸੰਤੋ, ਹੇ ਮੇਰੇ ਪਿਆਰ ਵਾਲੇ ਸੱਜਣੋ ਸੰਤੋ, ਮੇਰੀ ਗੱਲ ਨੂੰ ਸੁਣ ਲਓ। ਕਥਿਓ ਕੀ ਕਥੋ? ਅਕਥ ਕਹਾਣੀ। ਕਹਿੰਦੇ ਉਸ ਨਾ ਕਥੇ ਜਾਣ ਵਾਲੇ ਪਰਮੇਸ਼ਰ ਦੀ ਕਹਾਣੀ ਪਾਇਆ ਕਰੋ, ਬਾਤਾਂ ਪਾਇਆ ਕਰੋ। ਮਹਾਪੁਰਸ਼ਾਂ ਦੇ ਬਚਨ ਨੇ, ਸੰਤ ਲੋਕ ਕਹਿੰਦੇ ਨੇ ਵੀ ਭਾਈ ਸੰਗਤ ਕਰਿਆ ਕਰ, ਰੱਬ ਦੀ ਸੰਗਤ ਕਰਿਆ ਕਰ। ਕਿਉਂ ਕਹਿੰਦੇ ਨੇ? ਕਿਉਂਕਿ ਇੱਕ ਦਿਨ ਸੰਗਤ ਕਰਦਿਆਂ ਕਰਦਿਆਂ ਤੇਰਾ ਮਨ ਜ਼ਰੂਰ ਗੁਰੂ ਨਾਲ ਜੁੜੇਗਾ, ਜ਼ਰੂਰ ਉਸ ਪਾਸੇ ਨੂੰ ਜਾਵੇਗਾ। ਤੇ ਜੇ ਮਾੜੀ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ, ਫਿਰ ਇੱਕ ਦਿਨ ਐਸਾ ਆਵੇਗਾ ਤੂੰ ਵੀ ਬਰਬਾਦ ਹੋ ਕੇ ਬਹਿ ਜਾਏਗਾ। ਇਹ ਹਕੀਕਤ ਹੈ। ਇਸ ਕਰਕੇ ਗੁਰੂ ਜੀ ਇੱਥੇ ਦੁਬਾਰਾ ਲਾਸਟ ਤੇ ਫਿਰ ਕਹਿੰਦੇ ਨੇ, ਕਥਿਓ ਅਕਥ ਕਹਾਣੀ। ਭਾਈ ਜਦੋਂ ਵੀ ਇਕੱਠੇ ਹੋਵੋ, ਮਿਲ ਕੇ ਬੈਠੋ, ਤਾਂ ਰੱਬ ਦੀਆਂ ਬਾਤਾਂ, ਰੱਬ ਦੀਆਂ ਗੱਲਾਂ ਜ਼ਰੂਰ ਕਰਿਆ ਕਰੋ। ਏ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਹੁਣ ਦਸਵੀਂ ਪੌੜੀ ਦੀ ਸ਼ੁਰੂਆਤ ਵਿੱਚ ਕਹਿੰਦੇ ਨੇ, ਇਹ ਮਨ ਚੰਚਲਾ, ਮਨ ਨੂੰ ਸੰਬੋਧਨ ਕਰਦੇ ਨੇ, ਜਿਹੜਾ ਮਨ ਸਾਡਾ ਚੰਚਲਤਾਈ ਵਰਤਦਾ ਹੈ। ਮਨ ਬੜਾ ਚੰਚਲ ਹੈ, ਕਦੇ ਐਸ ਡਾਹਣੀ, ਕਦੇ ਐਸ ਡਾਹਣੀ, ਕਦੇ ਫੁਰਨੇ ਮਨ ਦੇ ਵਿੱਚ ਬੈਠਾ ਬੈਠਾ ਅਨੇਕਾਂ ਬਣਾ ਕੇ ਢਾਹ ਭੰਨ ਕਰ ਦਿੰਦਾ ਹੈ ਮਨ। ਫਿਰ ਕਹਿੰਦੇ ਇਹੋ ਜਿਹੇ ਮਨ ਵਾਲੇ ਲੋਕ, ਬੁੱਧੀ ਵਾਲੇ ਲੋਕ ਨੇ ਜਿਹੜੇ ਚਤਰਾਈ ਕਿਨੇ ਨਾ ਪਾਇਆ। ਕਹਿੰਦੇ ਮੇਰੀ ਗੱਲ ਨੂੰ ਯਾਦ ਰੱਖਿਓ, ਰੱਬ ਹੈ ਜਿਹੜਾ ਉਹ ਚਤਰਾਈ ਨਾਲ ਨਹੀਂ ਮਿਲਦਾ, ਚਤਰਾਈ ਕੀਤਿਆਂ ਤੇ ਨਹੀਂ ਮਿਲਦਾ, ਬਹੁਤੇ ਜ਼ਿਆਦੇ ਸਿਆਣੇ ਬਣਿਆਂ ਤੇ ਨਹੀਂ ਮਿਲਦਾ। ਚਤਰ ਉਹੀ ਹੁੰਦਾ ਨਾ ਜਿਹੜਾ ਸਿਆਣਾ ਹੁੰਦਾ, ਜਿਹਦੇ ਵਿੱਚ ਆਪਾਂ ਕਹਿੰਦੇ ਬੰਦਾ ਫਲਾਣਾ ਸਿਆਣਾ ਹੈ। ਅਸਲ ਵਿੱਚ ਉਹ ਆਪਣੀਆਂ ਗੱਲਾਂ ਦੇ ਕਾਰਨ, ਚਤਰਾਈ ਦੇ ਕਰਕੇ ਸਿਆਣਾ ਕਹਾਉਂਦਾ ਹੈ। ਤੇ ਜੇ ਗੁਰੂ ਦੀ ਨਜ਼ਰ ਨਾਲ ਵੇਖੀਏ, ਸਿਆਣਾ ਉਹ ਹੈ ਜਿਹੜਾ ਰੱਬ ਦੇ ਮਾਰਗ ਤੇ ਤੁਰਿਆ ਹੋਇਆ ਹੈ, ਜਿਹੜਾ ਰੱਬ ਦੇ ਰਾਹ ਤੇ ਤੁਰਿਆ ਹੋਇਆ। ਰੋਜ਼ ਵਾਂਗ ਬੇਨਤੀ ਕਰਦਾ, ਮਹਾਰਾਜ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੁੱਬੇ ਸਿਆਣੇ। ਫਿਰ ਸਿਆਣਾ ਕੌਣ ਹੈ? ਜਿਹੜਾ ਪਰਮੇਸ਼ਰ ਦੇ ਰਾਹ ਤੇ ਤੁਰਦਾ ਹੈ। ਅੰਮ੍ਰਿਤ ਵੇਲੇ ਰੋਜ਼ ਸੁਣਦੇ ਹਾਂ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਆ ਜਿਹੜੀਆਂ ਦੁਨੀਆ ਵਾਲੀਆਂ ਸਿਆਣਪਾਂ ਨੇ, ਦੁਨੀਆ ਵਾਲੀਆਂ ਚੰਗੀਆਂ ਮਿੱਠੀਆਂ ਗੱਲਾਂ ਨੇ, ਇਹ ਤਾਂ ਮਹਾਰਾਜ ਕਹਿੰਦੇ ਭਾਵੇਂ ਤੇਰੇ ਕੋਲ ਲੱਖਾਂ ਕਰੋੜਾਂ ਸਹਿਸਾਂ ਹੀ ਹੋਣ, ਇਹ ਨਹੀਂ ਚੱਲਣੀਆਂ ਉੱਥੇ।
ਉੱਥੇ ਤਾਂ ਨਾਨਕ ਲੇਖੈ ਇੱਕ ਗੱਲ, ਇੱਕੋ ਹੀ ਗੱਲ ਹੈ ਰੱਬ ਦੇ ਨਾਮ ਦੀ। ਇੱਥੇ ਵੀ ਮਨ ਮਹਾਰਾਜ ਸਾਨੂੰ ਸਮਝਾਉਂਦੇ ਨੇ, ਭਾਈ ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਜਿਹੜੀਆਂ ਚਤਰਾਈਆਂ ਤੂੰ ਵਰਤਦਾ ਹੈ ਇਹਨਾਂ ਚਤਰਾਈਆਂ ਦੇ ਨਾਲ ਰੱਬ ਨੂੰ ਪਾਇਆ ਨਹੀਂ ਜਾ ਸਕਦਾ। ਚਤਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਉਹ ਭਾਈ ਕਿਸੇ ਨੇ ਵੀ ਹਜੇ ਤੱਕ ਚਤਰਾਈ ਨਾਲ ਨਹੀਂ ਪਾਇਆ। ਰਾਵਣ ਕਿੱਡਾ ਵੱਡਾ ਭਗਤ ਸੀ, ਰਿਸ਼ੀ ਦਾ ਪੁੱਤਰ, ਰਿਸ਼ੀਆਂ ਦੇ ਘਰ ਦਾ ਜਨਮ, ਬ੍ਰਾਹਮਣ ਦੇ ਘਰ ਦਾ ਜਨਮ, ਫਿਰ ਖੁਦ ਬੈਠ ਕੇ ਬੰਦਗੀ ਕੀਤੀ, ਸਾਰੀ ਜ਼ਿੰਦਗੀ ਤਪੱਸਿਆ ਕੀਤੀ, ਪਰ ਰੱਬ ਨੂੰ ਫਿਰ ਵੀ ਨਾ ਪਾ ਸਕਿਆ। ਸਾਰੀ ਜ਼ਿੰਦਗੀ ਤਪੱਸਿਆ ਕਰਦੇ ਲੰਘ ਗਈ, ਬੰਦਗੀ ਕਰਦਿਆਂ ਦੀ ਲੰਘ ਗਈ, ਪਰ ਜਿਹੜੀ ਅੰਦਰ ਚਤਰਾਈ ਸੀ ਉਹਦੀ ਜ਼ਿਆਦੇ ਹੱਦ ਤੋਂ ਵੱਧ ਸਿਆਣਪ ਉਹ ਹੀ ਲੈ ਬੈਠੀ। ਇਸ ਕਰਕੇ ਗੁਰੂ ਜੀ ਕਹਿੰਦੇ ਚਤਰਾਈ ਕਿਨੇ ਨਾ ਪਾਇਆ, ਸੱਜਣਾ ਚਤਰਾਈ ਦੇ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਇੱਕ ਪੰਛੀ ਫੜਨ ਵਾਲਾ, ਮਾਸ ਵੇਚਣ ਵਾਲਾ ਕਹਿ ਲਓ, ਸ਼ਿਕਾਰੀ, ਰੋਜ਼ ਜੰਗਲ ਵਿੱਚ ਜਾਇਆ ਕਰੇ, ਜਾਲ ਲਾਇਆ ਕਰੇ, ਪੰਛੀ ਫੜ ਕੇ ਲਿਆਇਆ ਕਰੇ ਤੇ ਬਾਜ਼ਾਰ ਵਿੱਚ ਵੇਚ ਦਿਆ ਕਰੇ। ਭਾਣਾ ਕੁਦਰਤ ਦਾ ਇੱਕ ਦਿਨ ਐਸਾ ਹੋਇਆ ਕਿ ਗਿਆ, ਕੋਈ ਪੰਛੀ ਨਾ ਹੱਥ ਲੱਗਿਆ, ਜਾਲ ਵਿੱਚ ਆਇਆ ਹੀ ਨਾ ਕੋਈ। ਅੱਜ ਗਿਆ, ਕੱਲ੍ਹ ਗਿਆ, ਕਈ ਦਿਨ ਬੀਤ ਗਏ ਤੇ ਜਦੋਂ ਕੰਮ ਨਾ ਮਿਲਿਆ, ਇੱਕੋ ਹੀ ਕੰਮ ਜਾਣਦਾ ਸੀ ਸ਼ਿਕਾਰ ਕਰਨ ਦਾ, ਪੰਛੀ ਕੋਈ ਹੱਥ ਨਾ ਲੱਗਿਆ ਤੇ ਜੋ ਘਰ ਵਿੱਚ ਸੀ ਮੁੱਕਣਾ ਸ਼ੁਰੂ ਹੋ ਗਿਆ। ਹੁਣ ਘਰ ਵਾਲੀ ਕਹਿੰਦੀ ਜੀ ਮੁੱਕ ਗਿਆ ਅਨਾਜ ਪਾਣੀ, ਲਿਆਓ ਕਿਤੋਂ, ਕਰੋ ਹੀਲਾ ਵਸੀਲਾ। ਉਹ ਕਹਿੰਦਾ ਜਾਨਾ ਮੈਂ ਰੋਜ਼ ਆ, ਮਿਹਨਤ ਬੜੀ ਕਰਦਾ, ਬੜੇ ਥਾਵਾਂ ਤੇ ਜਾਨਾ, ਜੰਗਲ ਵਿੱਚ ਘੁੰਮਦਾ ਘੁੰਮਦਾ ਬੜੇ ਜਾਲ ਲਾਉਣਾ, ਪਰ ਕੋਈ ਜਾਲ 'ਚ ਫਸਦਾ ਹੀ ਨਹੀਂ, ਕਰਾਂ ਕੀ? ਕਹਿੰਦਾ ਚੱਲ ਕੋਈ ਨਾ। ਫਿਰ ਕਹਿੰਦਾ ਰਸਤੇ ਵਿੱਚ ਜਿਹੜਾ ਬਾਬਾ ਹੈ ਸਵੇਰੇ ਉਹਦੇ ਦਰ ਤੇ ਮੱਥਾ ਟੇਕ ਕੇ ਜਾਊਂਗਾ, ਅਰਦਾਸ ਕਰਕੇ ਜਾਊਂਗਾ। ਹੁਣ ਅਗਲਾ ਦਿਨ ਆਇਆ, ਰਸਤੇ 'ਚ ਪੈਂਦਾ ਸੀ ਮਹਾਂਪੁਰਸ਼ਾਂ ਦੀ ਕੁਟੀਆ ਸੀ, ਮਹਾਂਪੁਰਸ਼ ਭਗਤੀ ਵਿੱਚ ਲੀਨ ਨੇ, ਬਾਹਰੇ ਖੜੇ ਨੇ, ਮੱਥਾ ਟੇਕਦਾ, ਜਿਵੇਂ ਆਪਾਂ ਗੁਰਦੁਆਰੇ ਦੇ ਮੂਹਰ ਦੀ ਲੰਘਦੇ ਮੱਥਾ ਟੇਕਦੀ, ਬਾਹਰੋਂ ਜਾਂਦੇ ਨੇ, ਮੱਥਾ ਟੇਕ ਕੇ ਅਰਦਾਸ ਕੀਤੀ। ਕਹਿੰਦਾ ਹੇ ਬਾਬਾ ਜੇ ਪੂਰਨ ਹੈ ਤਾਂ ਕਿਰਪਾ ਕਰੀ ਅੱਜ ਮੇਰੇ ਜਾਲ ਵਿੱਚ ਪੰਛੀ ਆ ਜਾਣ ਤੇ ਤੇਰੇ ਦਰ ਉੱਤੇ ਅੱਧਾ ਹਿੱਸਾ ਚੜਾ ਕੇ ਜਾਊਂਗਾ। ਸ਼ਿਕਾਰੀ ਸੀ ਨਾ, ਜਿੱਦਾਂ ਦਾ ਬੰਦਾ ਉਹਨੇ ਉਦਾਂ ਦੀ ਗੱਲ ਕਰਨੀ ਹੈ। ਮਹਾਂਪੁਰਸ਼ਾਂ ਦੇ ਦਰ ਤੇ ਅਰਦਾਸ ਬੇਨਤੀ ਕਰਕੇ ਚਲਾ ਗਿਆ। ਕਹਿੰਦੇ ਰੱਬ ਨੇ ਖੇਡ ਵਰਤਾਈ, ਸਾਰਿਆਂ ਦਿਨਾਂ ਦਾ ਭਾਂਗਾ ਟੁੱਟਾ ਹੀ ਕਰਤਾ, ਇੰਨੇ ਪੰਛੀ ਫਸ ਗਏ ਜਾਲ ਵਿੱਚ। ਹੁਣ ਕਹਿੰਦੇ ਪੰਛੀਆਂ ਦੀਆਂ ਲੱਤਾਂ ਬੰਨੀਆਂ, ਖੰਭ ਬੰਨੇ, ਮਾਰੀ ਜਾਲ ਦੀ ਪਸਾਰੀ ਤੇ ਲੱਦੀ ਤੁਰਿਆ ਆਉਂਦਾ। ਜਦੋਂ ਪਿਛਲੇ ਪਹਿਰ ਦਾ ਟਾਈਮ ਸ਼ਾਮਾਂ ਦਾ, ਕਹਿੰਦੇ ਲੰਘਿਆ ਆਉਂਦਾ ਤੇ ਯਾਦ ਆ ਗਿਆ ਵੀ ਸਵੇਰੇ ਬਾਬੇ ਦੇ ਦਰ ਤੇ ਅਰਦਾਸ ਕੀਤੀ ਸੀ ਤਾਂ ਅੱਜ ਪੰਛੀ ਮਿਲੇ ਨੇ।
ਤੇ ਆ ਕੇ ਬਾਬੇ ਦੇ ਕੁਟੀਆ ਮੂਹਰੇ ਧਰ ਲਏ ਪੰਛੀ। ਆਵਾਜ਼ ਮਾਰਦਾ, ਬਾਬਾ ਜੀ ਆ ਜਾਓ ਬਾਹਰੇ, ਆਪਣਾ ਹਿੱਸਾ ਲੈ ਲਓ। ਮਨ ਵਿੱਚ ਖਿਆਲ ਆਇਆ, ਕਹਿੰਦਾ ਬਾਬਾ ਤਾਂ ਕਹਿੰਦਾ ਬੈਸ ਨੂੰ ਆ, ਬਾਬੇ ਕਿਹੜਾ ਖਾਂਦੇ ਆ, ਬਾਬੇ ਨੇ ਕੀ ਕਰਨੇ ਆ। ਕੱਢ ਕੇ ਦੋ ਕੁ ਪੰਛੀ ਰੱਖਤੇ। ਹੁਣ ਬਾਬਾ ਜੀ ਆਪ ਰੱਬ ਦੀ ਭਗਤੀ ਚ ਲੀਨ ਸੀ, ਸੁਰਤ ਰੱਬ ਨਾਲ ਲੱਗੀ ਹੋਈ ਸੀ। ਫੇਰ ਆਵਾਜ਼ ਮਾਰੀ, ਕਹਿੰਦਾ ਸ਼ਾਇਦ ਬਾਬਾ ਮੇਰੇ ਅੰਦਰ ਦੀ ਗੱਲ ਨੂੰ ਸਮਝ ਗਿਆ। ਕਹਿੰਦਾ ਜੀ ਚੰਗਾ, ਮੈਂ ਵਾਅਦਾ ਅੱਧਿਆਂ ਦਾ ਕੀਤਾ ਸੀ, ਦੋ ਨਹੀਂ। ਕਹਿੰਦਾ ਆ ਜਾਓ, ਕਹਿੰਦਾ ਆਪਾਂ ਅੱਧਾ ਅੱਧਾ ਹਿੱਸਾ ਕਰ ਲੈਂਦੇ ਆ। ਕਹਿੰਦਾ ਮੈਂ ਗਿਣਤੀ ਕਰਦਾ, ਤੁਸੀਂ ਇੰਨੇ ਆ ਜਾਓ। ਆਪ ਹੀ ਗੱਲਾਂ ਕਰਦਾ ਹੈ। ਹੁਣ ਇੱਕ ਪੰਛੀ ਜਾਲ ਚੋਂ ਕੱਢਿਆ ਕਰੇ, ਉਧਰ ਰੱਖ ਦਿਆ ਕਰੇ, ਇੱਕ ਉਧਰ ਢੇਰੀ ਰੱਖ ਦਿਆ ਕਰੇ, ਅੱਧੇ ਅੱਧੇ ਪੰਛੀਆਂ ਦੀ ਢੇਰੀ ਲਾਤੀ। ਤੇ ਤੀਜੀ ਵਾਰੀ ਫਿਰ ਬਾਬੇ ਨੂੰ ਆਵਾਜ਼ ਮਾਰਦਾ, ਬਾਬਾ ਜੀ ਹੁਣ ਤਾਂ ਅੱਧਾ ਅੱਧਾ ਹਿੱਸਾ ਕਰਤਾ, ਇਮਾਨਦਾਰੀ ਨਾਲ ਆ ਜਾਓ, ਆ ਚੱਕ ਲਓ ਆਪਦੇ ਪੰਛੀ ਲੈ ਲਓ। ਜਦੋਂ ਉੱਚੀ ਦਿਨੇ ਆਵਾਜ਼ ਮਾਰੀ, ਮਹਾਂਪੁਰਸ਼ਾਂ ਦੀ ਅੱਖ ਖੁੱਲੀ। ਅੱਖਾਂ ਖੋਲ ਕੇ ਕੀ ਦੇਖਦੇ ਨੇ, ਸ਼ਿਕਾਰੀ ਬੈਠਾ ਤੇ ਦੋ ਢੇਰੀਆਂ ਲੱਗੀਆਂ ਪਈਆਂ ਨੇ ਪੰਛੀਆਂ ਦੀਆਂ। ਤੇ ਮਹਾਂਪੁਰਸ਼ ਕਹਿੰਦੇ, ਭਲਿਆ ਆ ਕੀ ਕਰੀ ਬੈਠਾ? ਕਹਿੰਦਾ ਜੀ ਮੈਂ ਤਾਂ ਇੰਨੇ ਦਿਨ ਹੋ ਗਏ ਭੁੱਖਾ ਮਰਦਾ ਪਿਆ, ਸਵੇਰੇ ਤੁਹਾਡੇ ਦਰ ਤੇ ਅਰਦਾਸ ਕੀਤੀ ਸੀ, ਅਰਦਾਸ ਹੋ ਗਈ ਪੂਰੀ, ਅੱਜ ਇੰਨੇ ਪੰਛੀ ਮਿਲੇ ਨੇ ਤੇ ਮੈਂ ਹੁਣ ਜਾਂਦਾ ਜਾਂਦਾ ਤੁਹਾਡਾ ਹਿੱਸਾ ਦੇ ਕੇ ਚੱਲਿਆ। ਤੇ ਮਹਾਂਪੁਰਸ਼ ਕਹਿੰਦੇ, ਭਲਿਆ ਇਹ ਤੇਰਾ ਭੁਲੇਖਾ ਹੈ, ਤੇਰਾ ਵਹਿਮ ਹੈ। ਕਹਿੰਦੇ ਲੋੜ ਪੈਣ ਤੇ ਕੰਧ ਵੀ ਆਸਰਾ ਦੇ ਦਿੰਦੀ ਹੈ, ਤੂੰ ਰੱਬ ਦਾ ਨਾਮ ਧਿਆਇਆ, ਰੱਬ ਨੂੰ ਯਾਦ ਕੀਤਾ, ਕਹਿੰਦੇ ਰੱਬ ਨੇ ਤੇਰੀ ਅਰਦਾਸ ਬੇਨਤੀ ਸੁਣ ਲਈ, ਤੇਰੀ ਫਰਿਆਦ ਸੁਣ ਲਈ, ਪਰ ਕਹਿੰਦੇ ਮੈਂ ਇਹਨਾਂ ਪੰਛੀਆਂ ਦਾ ਕੀ ਕਰਨਾ। ਕਹਿੰਦੇ ਚੱਲ ਮੇਰੇ ਵਾਲਾ ਹਿੱਸਾ ਛੱਡ ਦੇ, ਜਾ, ਮੈਨੂੰ ਨਹੀਂ ਲੋੜ ਇਹਨਾਂ ਦੀ। ਬਾਬਾ ਜੀ ਮੈਂ ਤਾਂ ਸਰਧਾ ਤੁਹਾਡੇ ਤੇ ਰੱਖੀ ਸੀ। ਹੁਣ ਉੱਥੇ ਨੀਵਾਂ ਹੋ ਗਿਆ ਸ਼ਿਕਾਰੀ। ਫਿਰ ਮਹਾਂਪੁਰਸ਼ਾਂ ਨੇ ਬਚਨ ਦਿੱਤਾ, ਕਹਿੰਦੇ ਚੰਗਾ ਜੇ ਤੂੰ ਮੇਰਾ ਹਿੱਸਾ ਦੇਣਾ ਹੀ ਚਾਹੁੰਦਾ ਹੈ ਨਾ, ਕਹਿੰਦੇ ਫਿਰ ਜੰਗਲ ਵਿੱਚ ਪੁੱਠਾ ਮੁੜ ਜਾ, ਆਹ ਪੰਛੀ ਛੱਡ ਦੇ, ਪੰਛੀ ਤੈਨੂੰ ਬੜੇ ਮਿਲ ਜਾਣਗੇ। ਪਰ ਕਹਿੰਦੇ ਇੱਕ ਚਤਰਭੁਜੀ ਪੰਛੀ ਹੈ, ਉਹਦਾ ਰੰਗ ਦੱਸ ਦਿੱਤਾ ਵੀ ਸੁਨਹਿਰੀ ਰੰਗ ਹੈ, ਉਹਦੇ ਸਿਰ ਉੱਤੇ ਕਲਗੀ ਹੋਵੇਗੀ, ਚਾਰ ਭੁਜੀ ਹੋਵੇਗੀ, ਚਾਰ ਪਾਸੇ ਨੂੰ ਉਹਦਾ ਮੁੱਖ ਹੋਵੇਗਾ, ਚਾਰ ਮੁਖੀ ਕਲਗੀ ਹੋਵੇਗੀ, ਸੁਨਹਿਰੀ ਰੰਗ ਹੈ, ਮੋਰ ਜਿੱਡਾ ਪੰਛੀ ਹੈ, ਮੈਨੂੰ ਉਹ ਫੜ ਕੇ ਲਿਆ ਦੇ। ਕਿਹੜੇ ਪਾਸੇ ਮਿਲੂ ਬਾਬਾ ਜੀ? ਕਹਿੰਦੇ ਫਲਾਣੀ ਦਸ਼ਾ ਵਿੱਚ ਚਲਾ ਜਾਈਂ ਜੰਗਲ 'ਚ, ਉਹ ਥਾਂ ਤੇ ਹੋਵੇਗਾ, ਉਹ ਲਿਆ ਮੈਨੂੰ ਫੜ ਕੇ। ਕਿਹਦਾ ਰੂਪ ਦਿੱਤਾ ਮਹਾਂਪੁਰਸ਼ਾਂ ਨੇ? ਭਗਵਾਨ ਵਿਸ਼ਨੂੰ ਦਾ। ਸਤਜੁਗ ਦੇ ਅਵਤਾਰ ਭਗਵਾਨ ਵਿਸ਼ਨੂੰ ਜੀ ਉਹ ਕਲਗੀ ਲਾਇਆ ਕਰਦੇ ਸੀ ਚਤਰਭੁਜੀ। ਭਗਵਾਨ ਵਿਸ਼ਨੂੰ ਦਾ ਰੂਪ ਦਿੱਤਾ।
ਹੁਣ ਕਹਿੰਦੇ ਸ਼ਿਕਾਰੀ ਖੁਸ਼ ਹੋ ਗਿਆ ਵੀ ਬਾਬੇ ਖੁਸ਼ ਨੇ, ਬਾਬਿਆਂ ਨੇ ਬਚਨ ਕਰਤੇ, ਕਹਿੰਦਾ ਮੈਂ ਤਾਂ ਹੁਣੇ ਗਿਆ, ਜਾਲ ਲਾਏ ਤੇ ਫੜ ਲੈਣਾ। ਖੈਰ ਮੈਂ ਗੱਲ ਨੇੜੇ ਲਾਵਾਂ, ਕਹਿੰਦੇ ਗਿਆ ਜੰਗਲ ਵਿੱਚ ਮੱਥਾ ਮਾਰਿਆ, ਜੰਗਲ ਲਾਇਆ, ਬੀਤ ਗਿਆ ਸਮਾਂ ਲੰਘਦਾ ਨੂੰ, ਰਾਤ ਪੈ ਗਈ, ਸਵੇਰ ਆ ਗਈ, ਦੂਜਾ ਦਿਨ ਚੜ੍ਹਿਆ, ਤੀਜਾ ਦਿਨ ਆ ਗਿਆ, ਕਿਧਰੇ ਨਾ ਮਿਲਿਆ, ਕੋਈ ਪਤਾ ਨਹੀਂ ਲੱਗਿਆ। ਹੁਣ ਰੂਪ ਜਿਹੜਾ ਦਿੱਤਾ ਭਗਵਾਨ ਵਿਸ਼ਨੂੰ ਦਾ। ਤੀਜਾ ਦਿਨ ਆ ਗਿਆ, ਭੁੱਖਣ ਭਾਣਾ, ਨਾ ਪਾਣੀ ਨਾ ਖਾਣ ਨੂੰ ਅਨਾਜ, ਸਰੀਰ ਢਹਿਲਾ ਹੋ ਗਿਆ, ਬੇਹੋਸ਼ੀ ਹਾਲਤ ਹੁੰਦੀ ਜਾਂਦੀ ਹੈ। ਜਾਲ ਲਾਇਆ ਪਿਆ, ਇੱਕ ਦਰਖਤ ਦੇ ਥੱਲੇ ਬੈਠਾ ਹੈ। ਦੁਪਹਿਰਾਂ ਦਾ ਟਾਈਮ, ਕਹਿੰਦੇ ਤੀਜਾ ਦਿਨ, ਤੇ ਦਰਖਤ ਤੇ ਬੈਠੀ ਇੱਕ ਕੋਇਲ ਪੁੱਛਦੀ ਹੈ। ਕੋਇਲ ਕਹਿੰਦੀ ਹੈ, ਵੀਰਾ ਕੀ ਗੱਲ ਹੋਈ ਹੈ, ਥੱਕਿਆ ਟੁੱਟਿਆ ਪਿਆ, ਸਰੀਰ ਤੇਰਾ ਨਿਢੈਲਾ ਲੱਗਦਾ, ਗੱਲ ਕੀ ਹੈ? ਕਹਿੰਦੇ ਫਿਰ ਸ਼ਿਕਾਰੀ ਨੇ ਦੱਸਿਆ ਵੀ ਐ ਕੋਇਲੇ, ਸਾਰੀ ਕਹਾਣੀ ਆ ਹੈ। ਤਾਂ ਕੋਇਲ ਕਹਿੰਦੇ ਸਿਆਣੀ ਸੀ, ਸਮਝ ਗਈ। ਫਿਰ ਕਹਿੰਦੇ ਕੋਇਲ ਨੇ ਉਹਨੂੰ ਆਖਿਆ, ਸ਼ਿਕਾਰੀ, ਜਿਹੜਾ ਮਹਾਪੁਰਸ਼ਾਂ ਨੇ ਤੈਨੂੰ ਰੂਪ ਦਿੱਤਾ ਉਹ ਪੰਛੀ ਨਹੀਂ ਹੈ ਕੋਈ, ਉਹ ਭਗਵਾਨ ਵਿਸ਼ਨੂੰ ਦਾ ਰੂਪ ਹੈ। ਜੇ ਉਸ ਪੰਛੀ ਨੂੰ ਫੜਨਾ ਚਾਹੁੰਦਾ ਫਿਰ ਸੁੱਧ ਹਿਰਦਾ ਕਰਕੇ ਇੱਕ ਮਨ ਹੋ ਕੇ ਅਰਦਾਸ ਕਰ, ਫਿਰ ਉਹ ਤਾਂ ਵਸ ਵਿੱਚ ਆ ਸਕਦਾ ਹੈ, ਨਹੀਂ ਤਾਂ ਉਸ ਪੰਛੀ ਨੂੰ ਫੜਨਾ ਬੜਾ ਔਖਾ, ਉਹ ਤੈਨੂੰ ਮਿਲਣਾ ਹੀ ਨਹੀਂ ਕਿਤੋਂ। ਕਹਿੰਦੇ ਕੋਇਲ ਦੀ ਗੱਲ ਮੰਨ ਕੇ ਦੁਪਹਿਰ ਤੋਂ ਬਾਅਦ ਉਸ ਸ਼ਿਕਾਰੀ ਨੇ ਹਿਰਦਾ ਸੁੱਧ ਕਰਕੇ ਰੱਬ ਨੂੰ ਧਿਆਇਆ, ਯਾਦ ਕੀਤਾ, ਹੇ ਭਗਵਾਨ ਕਿਰਪਾ ਕਰ, ਤਿੰਨ ਦਿਨ ਬੀਤ ਗਏ, ਜੇ ਸਾਧੂਆਂ ਦੀ ਮੈਂ ਆਸਥਾ ਪੂਰੀ ਨਾ ਕਰ ਸਕਿਆ ਫਿਰ ਮੇਰਾ ਜਿਉਣਾ ਦਰਕਾਰ ਹੈ। ਮੈਂ ਬਚਨ ਕਰਕੇ ਆਇਆ, ਕਿਰਪਾ ਕਰ ਮੇਰੀ ਆਸਥਾ ਪੂਰੀ ਕਰ, ਮੇਰੇ ਜਾਲ ਵਿੱਚ ਆ ਜਾ। ਮੈਂ ਗੱਲ ਸਮੇਂ ਦੇ ਮੁਤਾਬਕ ਛੋਟੀ ਕਰਾਂ। ਕਹਿੰਦੇ ਭਗਵਾਨ ਨੇ ਅਰਦਾਸ ਕਰਦਿਆਂ ਕਰਦੇ ਹੀ ਆ ਕੇ ਜਾਲ ਦੇ ਕੋਲ ਆਵਾਜ਼ ਦੇ ਦਿੱਤੀ, ਆਵਾਜ਼ ਮਾਰੀ। ਜਦੋਂ ਅੱਖਾਂ ਖੁੱਲੀਆਂ ਕੀ ਦੇਖਦਾ, ਉਹੋ ਹੀ ਚਤਰਪੁਜੀ ਪੰਛੀ ਜਿਹੜਾ ਮਹਾਪੁਰਸ਼ਾਂ ਨੇ ਰੂਪ ਦੱਸਿਆ ਸੀ। ਫਿਰ ਅਰਦਾਸ ਕਰਦਾ, ਭਗਵਾਨ ਕਿਰਪਾ ਕਰ, ਹਾਂ ਤਾਂ ਮੈਂ ਸ਼ਿਕਾਰੀ, ਫੜ ਤਾਂ ਮੈਂ ਸਕਦਾ, ਪਰ ਤੂੰ ਭਗਵਾਨ ਹੈ, ਮੇਰੇ ਜਾਲ ਵਿੱਚ ਆਪੇ ਹੀ ਆ ਜਾ। ਮੈਂ ਹੁਣ ਤੇਰੇ ਤੇ ਜ਼ੋਰ ਨਹੀਂ ਅਜ਼ਮਾ ਸਕਦਾ, ਭਾਵੇਂ ਸ਼ਿਕਾਰੀ ਹਾਂ ਪਰ ਤੇਰੇ ਅੱਗੇ ਜ਼ੋਰ ਨਹੀਂ ਚੱਲਦਾ, ਕਿਰਪਾ ਕਰ ਮੇਰੇ ਜਾਲ ਵਿੱਚ ਆ ਜਾ। ਕਹਿੰਦੇ ਉਡਾਰੀ ਮਾਰੀ, ਪੰਛੀ ਨੇ ਜਾਲ 'ਚ ਆ ਗਿਆ, ਜਾਲ ਬੰਨਿਆ, ਮੋਢੇ ਤੇ ਲੱਦ ਕੇ ਪਹੁੰਚ ਗਿਆ ਮਹਾਂਪੁਰਸ਼ਾਂ ਦੇ ਦਰ ਤੇ। ਤੀਜਾ ਦਿਨ ਸ਼ਾਮਾਂ ਦਾ ਟਾਈਮ, ਮਹਾਂਪੁਰਸ਼ਾਂ ਅੱਗੇ ਜਾ ਕੇ ਕਹਿ ਦਿੱਤਾ, ਬਾਬਿਓ ਕਿਹਾ ਸੀ ਤੁਸੀਂ ਲਿਆਓ ਚਤਰਪੁਜੀ ਪੰਛੀ ਨੂੰ ਫੜ ਕੇ, ਮੈਂ ਲੈ ਆਇਆ। ਲੱਤਾਂ ਬੰਨੀਆਂ, ਖੰਭ ਬੰਨੇ ਹੋਏ। ਤੇ ਜਦੋਂ ਮਹਾਂਪੁਰਸ਼ਾਂ ਦੇ ਨੇਤਰ ਖੁੱਲੇ, ਅੱਖਾਂ ਖੁੱਲੀਆਂ, ਭੱਜੇ ਆਏ। ਨਾਲੇ ਤਾਂ ਮਹਾਂਪੁਰਸ਼ ਅੱਖਾਂ ਦੇ ਵਿੱਚੋਂ ਪਾਣੀ ਭਰਾਈ ਜਾਣ, ਰੋਈ ਜਾਣ, ਕਿਉਂਕਿ ਭਗਵਾਨ ਸੀ ਵਿਸ਼ਨੂੰ ਜੀ।
ਤੇ ਨਾਲੇ ਉਹ ਪੰਛੀ ਦੀਆਂ ਲੱਤਾਂ ਤੋਂ ਰੱਸੇ ਖੋਲੀ ਜਾਣ, ਨਾਲੇ ਮੂੰਹ ਵਿੱਚੋਂ ਕਹਿੰਦੇ ਨੇ, ਹੇ ਭਗਵਾਨ, ਤੂੰ ਐਸ ਸ਼ਿਕਾਰੀ ਦੇ ਹੱਥੇ ਕਿਵੇਂ ਚੜ ਗਿਆ? ਮੈਂ ਤੈਨੂੰ ਗਲੋਂ ਲਾਹਿਆ ਸੀ ਵੀ ਫਿਰਦਾ ਰਹੂਗਾ ਪਈ, ਪਰ ਤੂੰ ਇਹਦੇ ਹੱਥੇ ਕਿਵੇਂ ਆ ਗਿਆ? ਫਿਰ ਕਹਿੰਦੇ ਭਗਵਾਨ ਅਸਲੀ ਰੂਪ ਵਿੱਚ ਆ ਕੇ ਕਹਿਣ ਲੱਗੇ, ਮਹਾਂਪੁਰਸ਼ੋ, ਤੁਸੀਂ ਤਾਂ ਬਚਨ ਕਰਤਾ, ਪਰ ਇਹਨੇ ਤੁਹਾਡਾ ਬਚਨ ਕਮਾਇਆ, ਹੁਕਮ ਕਮਾਇਆ, ਤੇ ਐਸਾ ਹੁਕਮ ਕਮਾਇਆ ਇਹ ਸ਼ਿਕਾਰੀ ਦਾ ਹਿਰਦਾ ਹੀ ਸ਼ੁੱਧ ਹੋ ਗਿਆ। ਇਹ ਨਿਮਾਣਾ ਨਿਤਾਣਾ ਹੋ ਕੇ ਫਿਰ ਫਰਿਆਦਾਂ ਕਰਦਾ ਸੀ। ਕਹਿੰਦੇ ਮੇਰਾ ਸੁਭਾਅ ਹੈ ਜਿਹੜਾ ਸ਼ੁੱਧ ਹਿਰਦੇ ਨਾਲ ਯਾਦ ਕਰਦਾ, ਕਹਿੰਦੇ ਮੈਂ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ, ਕਹਿੰਦੇ ਫਿਰ ਭਗਤਾਂ ਦਾ ਜ਼ੋਰ ਹੁੰਦਾ ਮੇਰੇ ਤੇ, ਇਸ ਕਰਕੇ ਕਹਿੰਦੇ ਤੇ ਜਾਲ ਵਿੱਚ ਮੈਨੂੰ ਆਉਣਾ ਪਿਆ। ਪਰ ਜਿੰਨੀ ਦੇਰ ਤੱਕ ਕਹਿੰਦੇ ਇਹਨੇ ਚਤਰਾਈ ਵਰਤੀ, ਆਪਣਾ ਦਿਮਾਗ ਲਾਇਆ, ਕਹਿੰਦੇ ਤਿੰਨ ਦਿਨ ਫਿਰਦਾ ਰਿਹਾ ਵੀ ਮੈਂ ਫੜ ਲੂੰਗਾ, ਬਸ ਆ ਜੇ ਕਿਤੇ, ਮਿਲ ਜੇ ਕਿਤੇ। ਜਿੰਨੀ ਦੇਰ ਤੱਕ ਇਹਦੇ ਹਿਰਦੇ ਵਿੱਚ ਚਤਰਾਈ ਸੀ, ਮੈਂ ਇਹਦੇ ਵੱਸ ਨਹੀਂ ਆਇਆ। ਕਹਿੰਦੇ ਇਹਨੇ ਚਤਰਾਈ ਛੱਡ ਦਿੱਤੀ, ਨਿਮਾਣਾ ਹੋ ਗਿਆ, ਨਿਤਾਣਾ ਹੋ ਗਿਆ, ਮੈਂ ਇਹਦੇ ਵੱਸ ਵਿੱਚ ਆ ਗਿਆ। ਇਹ ਹੈ ਸੱਜਣੋ, ਅਸਲ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ, ਚਤਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਹੇ ਮੇਰਿਆ ਮਨਾ, ਉਹ ਰੱਬ ਨੂੰ ਚਤਰਾਈ ਨਾਲ ਨਹੀਂ ਪਾਇਆ ਜਾ ਸਕਦਾ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਇਹ ਜਿਹੜੀ ਸੰਸਾਰ ਦੀ ਮਾਇਆ ਹੈ, ਹਰ ਇੱਕ ਨੂੰ ਮੋਹ ਲੈਣ ਵਾਲੀ। ਜਿਨ ਏਤ ਭਰਮ ਭੁਲਾਇਆ, ਜਿਹਨੇ ਸਾਰੇ ਸੰਸਾਰ ਨੂੰ ਭੁਲਾਇਆ ਹੋਇਆ ਹੈ। ਸੰਸਾਰ ਮੋਹ ਦੇ ਵਸ ਵਿੱਚ, ਮਾਇਆ ਦੇ ਚੱਕਰ ਵਿੱਚ ਫਸ ਕੇ ਰੱਬ ਨੂੰ ਭੁੱਲਿਆ ਬੈਠਾ ਹੈ। ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ। ਗੁਰੂ ਸਾਹਿਬ ਜੀ ਦੱਸਦੇ ਨੇ, ਭਾਈ ਜਿਹੜੀ ਮਾਇਆ ਦੇ ਚੱਕਰ ਵਿੱਚ ਤੂੰ ਰੱਬ ਨੂੰ ਭੁੱਲਿਆ, ਅਸਲ ਵਿੱਚ ਮਾਇਆ ਤਾਂ ਮੋਹਣੀ ਤਿਨੈ ਕੀਤੀ, ਕਹਿੰਦੇ ਇਹ ਵੀ ਰੱਬ ਦੀ ਬਣਾਈ ਹੋਈ ਹੈ, ਮਾਇਆ ਵੀ ਰੱਬ ਨੇ ਰਚੀ ਹੋਈ ਹੈ, ਕਿਉਂਕਿ ਰੱਬ ਦੀਆਂ ਖੇਡਾਂ ਉਹ ਦੇਖਦਾ ਵੀ ਕੌਣ ਕੌਣ ਜਾਲ ਵਿੱਚ ਫਸਦਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਮਾਇਆ ਤਾਂ ਮੋਹਣੀ ਤਿਨੈ ਕੀਤੀ, ਇਹ ਮਾਇਆ ਵੀ ਭਾਈ ਰੱਬ ਦੀ ਬਣਾਈ ਹੋਈ ਹੈ, ਜਿਨ ਠਗੌਲੀ ਪਾਈ ਆ, ਜਿਹੜੀ ਸਾਰੀ ਦੁਨੀਆ ਨੂੰ ਠੱਗ ਲੈਂਦੀ ਆ। ਇਹ ਮਾਇਆ ਕਦੋਂ ਠੱਗਦੀ ਆ? ਮਹਾਰਾਜ ਕਹਿੰਦੇ ਜਦੋਂ ਲਿਵ ਸੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਜੀਵ ਦਾ ਦੁਨੀਆ ਦੇ ਵਿੱਚ ਸਾਹ ਲੈਣਾ ਹੁੰਦਾ, ਜਨਮ ਹੁੰਦਾ, ਇਹ ਮਾਇਆ ਉਸੇ ਵੇਲੇ ਆਪਣਾ ਜਾਲ ਪਾ ਦਿੰਦੀ ਆ। ਇਹ ਮਾਇਆ ਵੀ ਗੁਰੂ ਸਾਹਿਬ ਜੀ ਕਹਿੰਦੇ ਭਾਈ ਰੱਬ ਦੀ ਬਣਾਈ ਹੋਈ ਹੈ। ਇਸ ਕਰਕੇ ਮੇਰਿਆ ਮਨਾ ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਕਹਿੰਦੇ ਮੇਰਿਆ ਮਨਾ, ਮੈਂ ਉਸ ਇਨਸਾਨ ਤੋਂ, ਉਸ ਮਨੁੱਖ ਤੋਂ ਕੁਰਬਾਨ ਜਾਵਾਂ ਜਿਹੜਾ ਮਾਇਆ ਦੇ ਵਿੱਚ ਰਹਿੰਦਾ ਹੋਇਆ, ਦੁਨੀਆ ਦੇ ਵਿੱਚ ਰਹਿੰਦਾ ਹੋਇਆ, ਘਰ-ਬਾਰ ਪਾਲਦਾ ਹੋਇਆ, ਉਸ ਰੱਬ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੋਹ ਮਿੱਠਾ ਲਾਇਆ, ਰੱਬ ਨਾਲ ਮੋਹ ਪਾ ਕੇ ਰੱਖੇ।
ਕਹਿੰਦੇ ਮੈਂ ਉਹਦੇ ਤੋਂ ਕੁਰਬਾਨ ਜਾਵਾਂ, ਰਹਿੰਦਾ ਮਾਇਆ ਦੇ ਵਿੱਚ ਹੀ ਹੈ, ਜਿਵੇਂ ਮੁਰਗਾਈ ਜਾਂ ਬਗਤ ਕਹਿ ਲੋ, ਰਹਿੰਦੀ ਪਾਣੀ ਦੇ ਵਿੱਚ ਹੀ ਹੈ ਔਰ ਉਹ ਖੰਭ ਨਹੀਂ ਭਿੱਜਣ ਦਿੰਦੀ ਤੇ ਪਲ ਵਿੱਚੋਂ ਦੀ ਉੱਡ ਜਾਂਦੀ ਹੈ। ਕਹਿੰਦੇ ਮੈਂ ਕੁਰਬਾਨ ਜਾਵਾਂ, ਜਿਹੜਾ ਬੰਦਾ, ਜਿਹੜਾ ਮਨੁੱਖ ਰਹਿੰਦਾ ਦੁਨੀਆ 'ਚ ਹੀ ਹੈ ਪਰ ਮਾਇਆ ਦੇ ਮੋਹ ਤੋਂ ਦੂਰ ਹੋ ਕੇ ਰੱਬ ਨਾਲ ਮੋਹ ਪਾ ਕੇ ਰੱਖਦਾ, ਜਿਨ ਮੋਹ ਮੀਠਾ ਲਾਇਆ, ਜਿਹਦਾ ਰੱਬ ਦੇ ਨਾਮ ਨਾਲ ਮੋਹ ਹੁੰਦਾ, ਕਹਿੰਦੇ ਉਹਦੇ ਤੋਂ ਮੈਂ ਕੁਰਬਾਨ ਜਾਵਾਂ। ਕਹੈ ਨਾਨਕ ਮਨ ਚੰਚਲ ਚਤਰਾਈ ਕਿਨੈ ਨਾ ਪਾਇਆ। ਦਸਵੀਂ ਪੌੜੀ ਦੀ ਆਖਰੀ ਪੰਕਤੀ ਹੈ। ਕਹੈ ਨਾਨਕ, ਮੈਂ ਅਮਰਦਾਸ ਨਾਨਕ ਰੂਪ ਕਹਿ ਰਿਹਾ, ਮਨ ਚੰਚਲ, ਹੇ ਚੰਚਲ ਮਨਾ, ਐ ਮਨੁੱਖ, ਐ ਬੰਦੇ, ਚਤਰਾਈ ਕਿਨੈ ਨਾ ਪਾਇਆ। ਭਾਈ ਚਤਰਾਈ ਦੇ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਉਸ ਰੱਬ ਨੂੰ ਪਾਉਣ ਦੇ ਲਈ ਨਿਮਰਤਾ, ਪਿਆਰ, ਰੱਬ ਦਾ ਸ਼ਬਦ ਇਹ ਜ਼ਰੂਰੀ ਹੈ। ਪਿਆਰ ਸਾਰੀ ਦੁਨੀਆ ਦੇ ਨਾਲ, ਨਿਮਰਤਾ ਹਰ ਇੱਕ ਅੱਗੇ ਝੁਕ ਜਾਣਾ, ਔਰ ਗੁਰੂ ਦਾ ਸ਼ਬਦ ਇਹ ਰਾਹ ਹੈ, ਸ਼ਬਦ ਦੀ ਆਰਾਧਨਾ ਕਰਦੇ ਜਾਣਾ, ਫੇਰ ਕਿਤੇ ਜਾ ਕੇ ਰੱਬ ਨੂੰ ਪਾਇਆ ਜਾ ਸਕਦਾ ਹੈ। ਨਹੀਂ ਤਾਂ ਰੱਬ ਨੂੰ ਪਾਉਣਾ, ਉਹਨੂੰ ਸਮਝਣਾ, ਉਹਨੂੰ ਮਿਲਣਾ ਬੜਾ ਔਖਾ ਹੈ। ਇਸ ਕਰਕੇ ਦਸਵੀਂ ਪੌੜੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਮਨ ਨੂੰ ਸੰਬੋਧਨ ਕਰਕੇ ਐਸ ਮਨੁੱਖ ਨੂੰ ਸਮਝਾਉਣਾ ਕੀਤਾ ਹੈ, ਬੰਦੇ ਹਰ ਵੇਲੇ ਨੀਵਾਂ ਹੋ ਕੇ ਚੱਲ, ਨਿਮਰਤਾ ਵਿੱਚ ਰਹਿ ਕੇ ਚੱਲ, ਸ਼ਬਦ ਦੀ ਆਰਾਧਨਾ ਦੇ ਨਾਲ ਨਾਲ ਚੱਲ ਤੇ ਦੁਨੀਆ ਵਿੱਚ ਪਿਆਰ ਨਾਲ ਵਿਚਰ। ਹੋ ਸਕਦਾ ਕਿਤੇ ਰੱਬ ਦੀ ਤੇਰੇ ਤੇ ਨਜ਼ਰ ਪੈ ਜਾਵੇ, ਤੇਰਾ ਮੋਹ ਮਿੱਠਾ ਲੱਗ ਜਾਵੇ, ਰੱਬ ਦੇ ਨਾਲ ਪੈ ਜਾਵੇ। ਤੇ ਜੇ ਰੱਬ ਨਾਲ ਮੋਹ ਪੈ ਗਿਆ, ਫਿਰ ਸਮਝੋ ਸਾਡਾ ਮਨੁੱਖ ਜਨਮ ਸੰਸਾਰ ਵਿੱਚ ਧਾਰ ਕੇ ਆਉਣਾ ਸਫਲ ਹੈ। ਆਓ ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਸਮਾਂ ਸਮਾਪਤੀ ਦਾ।